ਹੁਣ ਚੈੱਕ ਕਰਿਓ ਤੁਸੀਂ, ਰਾਹ ਦੇਖਿਓ,
ਤੂੰ ਅੱਗੇ ਅੱਗੇ ਰੱਖੀ।
ਦੇਖੀ ਜਾਓ ਕੀ ਬਣਦਾ ਕੀ ਆ, ਇੰਨਾ ਡੇਂਜਰਸ ਰਾਹ। ਬਾਹਰੋਂ ਆਏ ਲੱਗਦੇ ਸੀ? ਪਹਿਲਾਂ ਦੱਸ, ਬਾਹਰੋਂ ਆਏ ਆ ਅਸੀਂ। ਹਾਂਜੀ ਮਿੱਤਰੋ, ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ 'ਚ। ਸਵੇਰੇ ਸਵੇਰੇ ਅਸੀਂ ਆਏ ਹਾਂ ਗੁਰਦੁਆਰੇ, ਅੰਦਰ ਸਮਾਨ ਸਮੂਨ ਪਹੁੰਚਾਤਾ ਆ ਤੇ ਹੁਣ ਆਪਾਂ ਚੱਲੇ ਆ ਆਖਰੀ ਚੀਜ਼ ਲੈਣ, ਦੁੱਧ, ਤੇ ਚਾਹ ਵੀ ਬਣਨੀ ਆ। ਦੁੱਧ ਲਿਆ ਕੇ ਦਿੰਦੇ ਆ, ਫਿਰ ਤੁਹਾਨੂੰ ਤੁਹਾਨੂੰ ਨਾਲ ਦਿਖਾਉਂਦੇ ਤੁਹਾਨੂੰ ਅੰਦਰ ਹਲਵਾਈ ਲੱਗੇ ਹੋਆ। ਮਠਿਆਈ ਲੈਣ ਆਏ ਆ ਅੱਜ ਲਈ। ਚਲੋ ਸਧੀਰ ਦਿਓ, ਚੱਲ ਕਾਕੇ। ਹੂ ਆ ਵੀ ਆ ਗਿਆ ਸਾਡੇ ਨਾਲ, ਹੈਲੋ ਕਰ। ਚਲੋ ਗੁਰਦੁਆਰੇ ਆ ਗਿਆ ਮਿੱਤਰੋ, ਦਿਖਾਏ ਤੁਹਾਨੂੰ ਪਕੌੜੇ ਪਕੌੜੇ ਬਣਦੇ ਹੁਣ।
ਭੱਜੇ ਜਾਂਦੇ ਨੇ।
ਹਾਂਜੀ ਆ ਗਿਆ, ਛਕੋ ਫੇਰ ਅੰਦਰੋਂ ਪਕੌੜੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਆ ਗਏ ਅਸੀਂ। ਪਕੌੜੇ ਛਕਣ ਥੋੜੀ ਆਏ ਆ ਜੀ,
ਹਾਂਜੀ, ਛਕਾਉਣ ਆਏ ਆ?
ਛਕਾਉਣ ਆਏ ਆ ਜੀ।
ਅੱਛਾ ਜੀ, ਸਹੀ ਆ।
ਹਾਂਜੀ, ਹੋਰ ਸੇ ਸਾਨੂੰ ਤਾਂ ਭੁੱਖ ਬਹੁਤ ਲੱਗੀ, ਜਦੋਂ ਕੈਮਰਾ ਬੰਦ ਕਰਤਾ ਸੀ ਚੱਕ ਦੇਣਾ ਕੰਮ।
ਹੁਣ ਤਾਂ ਭੁੱਖ ਲੱਗੀ ਆ। ਉਦੋਂ ਖਾਣੇ ਆ। ਸੌ ਹੈਗਾ
ਹਾਂਜੀ, ਨਹੀਂ ਨਹੀਂ ਪੈਸਾ।
ਹੈ ਨਹੀਂ, ਕੁੜੀ ਦਾ ਭਰਾ ਤਾਂ ਬਾਹਰ ਰਹਿੰਦਾ, ਅਸੀਂ ਤਾਂ ਉਦਾਂ ਹੀ ਆ, ਅਸੀਂ ਤਾਂ ਚਾਚੇ ਦੇ ਮੁੰਡੇ ਆ। ਪਹਿਲਾਂ ਦੱਸ, ਅਸੀਂ ਬਾਹਰੋਂ ਆਏ ਆ? ਲੱਗਦੇ ਬਾਹਰੋਂ ਆਏ? ਬਾਹਰੋਂ ਆਏ ਲੱਗਦੇ ਅਸੀਂ? ਪਹਿਲਾਂ ਦੱਸ, ਬਾਹਰੋਂ ਆਏ ਆ ਅਸੀਂ? ਕਹਿੰਦੀ ਨਹੀਂ ਲੱਗਦੇ ਬਾਹਰੋਂ ਆਏ। ਮਿੱਤਰੋ ਭੋਗ ਹੋ ਗਿਆ ਸੀ ਆਪਣੇ ਸਾਰਾ, ਮਤਲਬ ਵਧੀਆ ਇੱਕਦਮ ਪ੍ਰੋਗਰਾਮ ਹੋ ਗਿਆ ਸੀ। ਤੇ ਬਾਕੀ ਹੁਣ ਕਾਰਡ ਦੇਣ ਚੱਲੇ ਆ ਜਿਹੜੇ ਥੋੜੇ ਜਿਹੇ ਰਹਿੰਦੇ ਆ। ਸਿੰਦਰ ਭਾਜੀ ਦੇ ਵੀ ਨਹੀਂ ਕੱਲ ਜਾ ਹੋਇਆ ਸੀ, ਤੇ ਇੱਕ ਭਾਜੀ ਆਪਣੇ ਪਿੰਡ ਦਾ ਹੀ ਆ, ਰਮਨ ਭਾਜੀ, ਤੁਸੀਂ ਦੇਖਿਆ ਹੋਣਾ ਪਹਿਲੇ ਬਲੌਗਾਂ 'ਚ। ਬਾਕੀ ਹੁਣ ਚੱਲਦੇ ਆ, ਹਨੇਰੇ ਹੋਏ ਚੱਲੇ ਆ। ਕੱਲ ਵੀ ਮਿੱਤਰੋ ਅਸੀਂ ਕਿਹਾ ਸੀ ਹਨੇਰੇ ਹੋਏ ਚਲੋ ਕੀ ਜਾਣਾ, ਸਵੇਰ ਨੂੰ ਚੱਲਾਂਗੇ। ਸਵੇਰੇ ਸਵੇਰੇ ਟਾਈਮ ਨਹੀਂ ਲੱਗਦਾ, ਕੰਮਾਂ ਕਾਰਾਂ 'ਚ ਹੀ ਬਿਜੀ ਹੁੰਦੇ ਆ। ਹੁਣ ਫਿਰ ਟਾਈਮ ਕੱਢ ਕੇ ਜਾਣਾ ਹੀ ਪੈਣਾ। ਫਿਰ ਜਿਹੜੇ ਆਪਣੇ ਖਾਸ ਭਰਾ ਆ ਉਹਨਾਂ ਦੇ ਤਾਂ ਦੇਣਾ ਹੀ ਆ।
ਇਹਨੇ ਉੱਤੇ ਡੈਗ ਜਾਣਾ।
ਮਿੱਤਰੋ ਕਾਰਡ ਆਪਾਂ ਫੜਾਤੇ ਆ ਦੋ ਕੁ, ਤੇ ਬਾਕੀ ਹੁਣ ਭਾਜੀ ਆਏ ਤੇ ਫੜਾਵਾਂਗੇ।
ਰੇ ਰਾ ਰੇ ਰਾ।
ਚੱਲਦੇ ਯਾਰ, ਹੌਲੀ ਕਰਦਾ ਭਾਜੀ ਦਾ ਬਾਅਦ ਨਹੀਂ ਸੌਂਦੀ ਬਲੌਗ ਵਿੱਚ। ਤੇ ਹੁਣ ਆਪਾਂ ਚੱਲਦੇ ਆ ਸ਼ਹਿਰ ਨੂੰ, ਦੋ ਕੁ ਜੈਕਟਾਂ ਜਿਹੀਆਂ ਲੈ ਕੇ ਆਉਣੀਆਂ। ਆਹ ਜੈਕਟ ਖਰਾਬ ਹੋ ਗਈ, ਤੁਹਾਨੂੰ ਪਤਾ ਨਹੀਂ, ਦੱਸ ਨਹੀਂ ਸਕਦੇ, ਬੇਇੱਜ਼ਤੀ ਬਹੁਤ ਹੋਣੀ ਨਹੀਂ ਤਾਂ। ਚਲੋ ਚੱਲੀਏ ਮਿੱਤਰੋ, ਆਪਾਂ ਆਏ ਆ ਇੱਥੇ ਭਾਜੀ ਕੋਲ ਕੱਪੜੇ ਲੈਣ, ਤੇ ਕੱਪੜੇ ਕੁਪੜੇ ਲੈ ਲੈ ਸਲਾਹ ਕਰਦੇ ਆ, ਕਿਉਂਕਿ ਸਾਡੇ ਹੈ ਨਾ ਇੱਕ ਵਿਆਹ ਲੰਘ ਕੇ ਇੱਕ ਅਗਾਂਹ ਭਾਜੀ ਦਾ ਵਿਆਹ ਵੀ ਆਪਣੇ, ਤੇ ਦੋ ਵਿਆਹ ਆਪਾਂ ਨੂੰ ਹੋ ਰਿਹਾ, ਵਿਆਹ ਹੀ ਵਿਆਹ ਆ ਇੱਕ ਸਿਆਲਾਂ 'ਚ।
ਆ ਜਾਣੀ ਮੈਂ ਬਲੈਕ ਹੈ ਬਲੈਕ। ਮੈਂ ਵੀ ਬਲੈਕ, ਮੈਂ ਵੀ ਬਲੈਕ ਪਾਣੀ ਉਹਦੇ ਵਿੱਚ ਵੀ ਬਲੈਕ ਹੀ ਪਾ ਲਈ। ਇਕੱਠੇ ਇੱਕੋ ਜਿਹੇ ਹੋ ਜਾਵਾਂਗੇ। ਹਾਂ, ਚਿੱਟੀ ਟੀ-ਸ਼ਰਟ ਲਿਆਵਾਂਗੇ।
ਤੇ ਕੱਪੜੇ ਆਪਾਂ ਲੈ ਲਏ, ਹੁਣ ਚੱਲਦੇ ਆ।
ਬਸ ਮੇਰੇ ਤਾਂ ਆ ਗਈ ਭੈਣ ਮੈਂ ਤਾਂ ਬੁੱਲੀ ਛੱਡਣੀ ਆ।
ਗਾਲਾਂ ਕੱਢੀ ਜਾਂਦਾ ਭਾਜੀ। ਮਿੱਤਰੋ ਕਿੰਨਾ ਟਾਈਮ ਹੋ ਗਿਆ ਭਾਜੀ? ਸਵਾ ਨੌ। ਸਵਾ ਨੌ ਹੋ ਗਿਆ, ਤੇ ਸਾਨੂੰ ਰਾਹ ਚੈੱਕ ਕਰਾਉਣੇ ਆ ਇੱਕ ਵਾਰ। ਬਹੁਤ ਡੇਂਜਰਸ ਰਾਹ ਆ। ਹੁਣ ਤਾਂ ਟਰੈਕਟਰ ਤੇ, ਹੁਣ ਚੱਲੇ ਮੋਟਰਸਾਈਕਲ ਤੇ।
ਉਦੋਂ ਵਲੌਗ ਬਣਾਉਣਾ ਸੀ ਟਰੈਕਟਰ ਤੇ।
ਉਹ ਲੈ ਭਰਾਵਾ, ਦੋ ਹੱਥਾਂ ਨਾਲ ਫੜ ਕੇ ਬੈਠਾ ਸੀ ਮੈਂ। ਤੁਹਾਨੂੰ ਆਹ ਦੇਖੋ, ਆਹ ਰਾਹ ਸਾਨੂੰ ਨਾਰਮਲ ਜਿਹਾ ਲੱਗਦਾ ਹੋਣਾ, ਦੇਖੀ ਜਾ ਹੁਣ ਕਿੰਨਾ ਡਰਾਵਣਾ ਰਾਹ।
ਆਇਆ ਵੀ ਪਿੱਛੇ ਹਾਂ, ਸਾਨੂੰ ਬਹੁਤ ਡਰਾਵਣਾ ਰਾਹ ਕਿੱਦਾਂ ਫੇ
ਨਾ ਬੋਲ ਆਹੀ ਮਿੱਟੀ ਮਿੱਟੀ ਲਿਆਉਣਾ ਸਾਲਿਆ।
ਹੁਣ ਪਈਆਂ ਹੁਣ ਪਈਆਂ
ਮੈਂ ਰਾਤ ਨੂੰ ਡੇਢ ਵਜੇ ਇਕੱਲਾ ਜਾਂਦਾ ਰਿਹਾ ਕੱਦੂ ਕਰ।
ਸਾਨੂੰ ਰਾਹ ਦਿਖਾ। ਆ ਦੇਖੋ, ਸ਼ੁਰੂ ਹੋ ਗਿਆ।
ਇਹ ਤੁਹਾਡੇ ਪਿੰਡ ਵਾਲੇ ਬੈਰਕ ਡਾਕਟਰ ਦਾ ਹੀ ਆ।
ਉਦਾਂ ਦਾ ਹੈ ਨਾ, ਮੋਰੇ ਇੱਕ ਘਰ ਆ ਇੱਥੇ, ਇੱਥੇ ਨਹੀਂ ਡਰ ਲੱਗਦਾ ਨਾ, ਪਿੱਛੇ ਦੇਖੋ ਬਹੁਤ ਡਰ ਲੱਗਦਾ।
ਬੈਰਕ ਡਾਕਟਰ ਨਹੀਂਗਾ, ਉਹਦੀ ਆ ਜ਼ਮੀਨ ਆ, ਜਿੰਨੇ ਜਿੰਨੇ ਪਪੂਲਰ ਲਿਆ ਉਹਦੇ ਸੜਕ ਤੋਂ ਪਰੇ।
ਇੱਧਰ ਘਰ ਆ ਨਾ ਇੱਥੇ, ਤਾਂ ਕਰਕੇ ਨਹੀਂ ਲੱਗਦਾ। ਹੁਣ ਚੈੱਕ ਕਰਿਓ ਤੁਸੀਂ, ਰਾਹ ਦੇਖਿਓ,
ਤੂੰ ਅੱਗੇ ਅੱਗੇ ਰੱਖੀ
ਦੇਖੀ ਜਾਓ ਕੀ ਬਣਦਾ ਕੀ ਆ। ਇੰਨਾ ਡੇਂਜਰਸ ਰਾਹ, ਮੁੜ ਕੇ ਨਹੀਂ ਆਉਂਦੇ ਅਸੀਂ। ਆਹ ਇਹ ਆਹ ਦੇਖੋ, ਹੈਗਾ ਇੱਥੇ ਰਾਹ, ਰਾਤ ਨੂੰ ਕੋਈ ਆ ਜਾਊਗਾ। ਚਾਹੇ ਮੂਹਰੇ ਘਰ ਆ, ਇੱਥੇ ਚਪੇੜਾਂ ਪੈ ਜਾਣਗੀਆਂ ਮੋੜ ਤੇ। ਦੇਖੀ ਜਾਓ ਫਿਰ ਜੇ ਤੁਸੀਂ ਬਣਦਾ ਕੀ ਆ। ਆਹ ਦੇਖੋ ਮੂਹਰੇ ਦਾ ਕੋਈ ਕੋਈ ਨਹੀਂ ਹੈਗਾ
ਤੂੰ ਤੋਂ ਡਰਾਵਣਾ ਆਉਣਾ ਹਜੇ ਮੂਹਰੇ,
ਹਜੇ। ਆਹ ਦੇਖੋ, ਕੋਈ ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ ਆ, ਬਸ ਇਦਾਂ ਦੇ ਪਪੂਲਰ ਜਿਹੇ ਲੱਗੇ ਹੋਆ ਸਾਰੇ ਪਾਸੇ। ਚੈੱਕ ਕਰੋ, ਜਿਹੜਾ ਮਰਜੀ ਮੋੜ ਤੋਂ ਆ ਕੇ ਚਪੇੜ ਮਾਰ ਜਵੇ, ਪਤਾ ਥੋੜੀ ਲੱਗਣਾ। ਇਹ ਕੰਮ ਇਹਨਾਂ ਦੇ ਯਾਰ।
ਹਜੇ ਮੂਹਰੇ, ਹਜੇ ਹਜੇ ਮੂਹਰੇ ਕਮਾਦੀ ਵੀ ਆਉਣੀ ਆ।
ਆਹੋ, ਅਜੇ ਕਮਾਦੀ ਹੋਣੀ ਆ। ਲੈ, ਇਦਾਂ ਦੇ ਰਾਹ ਹੈਗੇ ਰਾਤ ਨੂੰ ਆਉਣ ਵਾਲੇ? ਦੇਖੋ,
ਹੈਂ ਹਾਂਜੀ,
ਇਦਾਂ ਦੇ ਰਾਹ ਦਿਖਾਉਂਦੇ ਆ ਰਾਤ ਨੂੰ। ਹਾਂ, ਆਹ ਦੇਖੋ ਮਿੱਤਰੋ, ਹੈਗਾ ਰਾਹ ਰਾਤ ਨੂੰ ਆਉਣ ਵਾਲਾ ਇਹ। ਆਹ ਤਾਂ ਲਾਈਟ ਨਹੀਂ, ਇਹਨੂੰ ਕਹਿੰਦੇ ਇੱਕ ਲਾਈਟ ਰਾਹ ਤੇ ਇੱਕ ਵੀ ਲਾਈਟ ਨਹੀਂ ਹੈਗੀ ਰਾਹ।
ਬੁੱਧ ਰੇ ਨਹੀਂ ਕਰਦੇ ਆ ਸਾਨੂੰ ਲਿਆ ਨਾ ਨਾ ਕਹਿੰਦਾ ਫਗਵਾੜੇ ਉਹਨੇ ਲੈ ਜਾਣਾ
ਆ ਸ਼ਾਇਦ ਸਾਡਾ ਆਖਰੀ ਬਲੌਗ ਹੋਵੇ, ਪਤਾ ਨਹੀਂ ਰਾਹ 'ਚ ਪੈਣੀ ਆ, ਪਤਾ ਨਹੀਂ ਨਹੀਂ।
ਕਹਿੰਦਾ ਨਾ ਨਾ ਫਗਵਾੜੇ ਆ ਭਈਏ ਨੇ ਲੈ ਜਾਣਾ।
ਹਾਂ, ਸਾਨੂੰ ਕਹਿੰਦਾ ਮਨ ਵਾਲੀ ਜਾਣਾ, ਮਨ ਵਾਲੀ ਹੌਲੀ
ਯਾਰ ਮਨ ਵਾਲੀ ਆ ਸਾਲਿਆ ਇਹ। ਉੱਤੇ ਧੁਰੇ ਲਿਆ ਸਾਨੂੰ ਉਹ ਸਾਲਿਆ ਥੋੜੀ ਗਾਹ ਆ, ਉਹ ਮਨ ਵਾਲੀ ਆ ਇਹ।
ਸਾਨੂੰ ਚੱਲ ਇੰਨਾ। ਆ ਲੈ, ਆ ਰਾਹ ਦੇਖੋ, ਰਾਹ ਚੈੱਕ ਕਰੋ ਇੱਕ ਵਾਰੀ।
ਹੈ ਆਹੋ, ਸਾਰੀ ਜਾਂਦੀ ਹੋਣੀ ਅੱਗੇ ਕਹਿੰਦੇ ਟਰੈਕਟਰ ਦਾ ਦੇਖਦੀ
ਇੱਧਰ ਦਾ ਪੱਧਰਾ ਆ, ਇੱਧਰ ਦੇਖੋ ਕਮਾਦੀ ਕਿੰਨੀ ਭਰੀ ਉਹ। ਕੋਈ ਵੀ ਚਪੇੜਾ ਮਾਰ ਦੇਵੇ ਆ ਕੇ, ਪਤਾ ਥੋੜੀ ਲੱਗਣਾ ਕਿੱਧਰੋਂ ਪੈ ਗਈ। ਚਲੋ ਚੱਲਦੇ ਆ ਹੁਣ ਫਿਰ ਹੌਲੀ ਹੌਲੀ।
ਆ ਆਪਣੇ ਵਾਲੀ ਆ ਓਏ ਸੁੱਕੇ। ਆਹਾ ਇੱਧਰ ਨੂੰ ਆ ਤੇ ਸਿੱਧੀ ਪਿੱਛੇ ਪਿੱਛੇ ਨੂੰ।
ਜੇ ਆਹੋ, ਜੇ ਜੇ ਕੱਲ ਨੂੰ ਨਾ ਬੁਲਾਓ ਪਿਆ ਸਮਝ ਜਿਓ ਪੈ ਗਈਆਂ। ਫੋਨ ਫਾਨ ਖੋਲਾ ਸਾਡੇ।
ਸੱਤ ਖੇਤ ਇੱਥੇ ਆ।
ਆ ਲੈ, ਹੋਰ ਡੇਂਜਰਸ ਰਾਹ ਆ ਗਿਆ।
ਇੱਥੇ ਮੈਂ ਡੇਢ ਵਜੇ ਰਾਤ ਨੂੰ ਕੱਦੂ ਕਰਕੇ ਗਿਆ ਉਦਣ, ਉਹ ਵੀ ਕੱਲਾ ਆ।
ਲੈ ਆ ਲੈ ਆ ਲੈ, ਇਦਾਂ ਦੇ ਡਰਾਵਣੇ ਜਿਹੇ ਰਾਹ
ਜਿੰਨਾ ਚਿਰ ਮੈਂ ਪਿੰਡੋਂ ਬਾਹਰ ਨਹੀਂ ਨਿਕਲਿਆ ਅੰਗ ਚ
ਨਾ ਤਾਂ ਮਿੱਤਰੋ। ਆਹ ਮੋਰੇ ਉੱਥੋਂ ਆਏ ਅਸੀਂ। ਆਹ ਦੀਦਾ ਕੁਛ, ਦੀਦਾ ਕੁਛ, ਦੀਦਾ ਕੁਛ, ਪਾਗਲ ਹੀ ਆ। ਸਾਨੂੰ ਭਾਜੀ ਕਹਿੰਦਾ ਇੱਥੇ ਕਿ ਜਾਣਾ, ਪਤਾ ਨਹੀਂ ਕਿੱਥੇ ਲਿਆ।
ਇੱਥੇ ਗਈ ਆ। ਤੈਨੇ ਬਾਅਦ ਤੋਂ ਬਾਅਦ ਪੰਦਰਾਂ ਮਿੰਟ ਲੱਗੇ ਹੋਣੇ ਆਉਣ ਨੂੰ।
ਲੈ ਪੰਦਰਾਂ।
ਮੈਂ ਤਾਂ ਉਹ ਤੋਂ
ਚਲੋ ਮਿੱਤਰੋ, ਆਏ ਸੀ ਖਾਣ ਪੀਣ, ਪਹੁੰਚ ਗਏ ਸਹੀ ਸਲਾਮਤ। ਚਲੀਏ ਹੁਣ ਪਿੰਡ ਨੂੰ।
ਇਸ ਨਾਲ ਉਹ ਕੱਪੜੇ ਜਾਂਦੇ ਆ।
ਚਲੋ ਚਲੀਏ। ਚੰਗਾ ਭਾਜੀ, ਕੱਲ ਨੂੰ।